ਅੱਜ ਤਿੰਨ ਤਿੰਨ ਗੱਡੀਆਂ ਦੇਣੀਆਂ ਨੇ ਬਾਈ, ਏਸੀ ਚੱਲਦਾ, ਡੀਜ਼ਲ ਦੇ ਵਿੱਚ ਵੀ ਇੱਕ ਵੇਰੀਐਂਟ ਆ। ਘੈਂਟ ਗੱਡੀਆਂ ਤਿੰਨੇ ਨੱਬੇ ਨੱਬੇ ਹਜ਼ਾਰ ਦੀਆਂ। ਵੀਡੀਓ ਨਾਲ ਜੁੜੇ ਰਹੋ, ਸ਼ੇਅਰ ਕਰ ਦਿਓ।
ਸਾਢੇ ਪੰਜ ਲੱਖ ਰੁਪਈਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਲਾਈਟ ਟਾਇਰ ਲੱਗੇ ਹੋਏ ਨੇ, ਸੀਟ ਕਵਰ ਮੈਟਿੰਗ ਨਵੀਂ ਹੈ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਜੀ। ਇੱਕ ਲੱਖ ਪਚਾਸੀ ਹਜ਼ਾਰ ਦੀ।
ਪੰਜਾਬ ਨੰਬਰ ਆ, ਡੀਜ਼ਲ ਦੀ ਸਵਿਫਟ V D I।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ। ਕਾਰਾਂ 'ਚ ਨਿਗਾਹ ਮਾਰੋ, ਆਲਟੋ ਦੇਖੋ ਚਮਚਮਾਉਂਦੀ ਆ ਨਾ, ਇੱਧਰ ਆਈ ਟੈਨ ਆ। ਗੱਡੀ ਸਾਫ ਸੁਥਰੀ ਦੇਖੋ, ਮਾਡਲ ਬੇਸ਼ੱਕ ਦਸ ਗਿਆਰਾਂ ਹੋਵੇ, ਇਹ ਵੀ ਪਤਾ ਕਰਾਂਗੇ ਕਿੰਨਾ ਗਾ। ਇੱਕ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਦਾ, ਅੱਜ ਤਿੰਨ ਤਿੰਨ ਗੱਡੀਆਂ ਦੇਣੀਆਂ ਨੇ ਬਾਈ, ਏਸੀ ਚੱਲਦਾ, ਡੀਜ਼ਲ ਦੇ ਵਿੱਚ ਵੀ ਇੱਕ ਵੇਰੀਐਂਟ ਆ। ਘੈਂਟ ਗੱਡੀਆਂ ਤਿੰਨੇ ਨੱਬੇ ਨੱਬੇ ਹਜ਼ਾਰ ਦੀਆਂ। ਵੀਡੀਓ ਨਾਲ ਜੁੜੇ ਰਹੋ, ਸ਼ੇਅਰ ਕਰ ਦਿਓ। ਭੁੱਲਰ ਸਾਹਿਬ ਜੀ ਆਪਣੇ ਨਾਲ ਮੌਜੂਦ ਨੇਗੇ। ਪਹਿਲਾਂ ਸਭ ਤੋਂ ਪਹਿਲਾਂ ਦੇਵਾਂਗੇ ਸਵਿਫਟ ਦੀ ਜਾਣਕਾਰੀ, ਵੀਡੀਓ ਪੂਰੀ ਦੇਖਿਓ। ਤੁਹਾਨੂੰ ਤਿੰਨ ਗੱਡੀਆਂ ਦੇਣੀਆਂ ਨੇ ਨੱਬੇ ਨੱਬੇ ਹਜ਼ਾਰ ਦੀਆਂ ਬਾਈ, ਟੌਪ ਕਲਾਸ ਗੱਡੀਆਂ A one ਹਨਾ ਜੀ ਭੁੱਲਰ ਸਾਹਿਬ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ ਦੋਸਤੋ ਤੇ ਗੋਬਿੰਦ ਵੀਰ ਨੂੰ ਸਤਿ ਸ੍ਰੀ ਅਕਾਲ। ਬਾਹਲਾ ਸਮਾਂ ਨਹੀਂ ਲੈਂਦੇ ਤੇ ਕੰਮ ਦੀ ਗੱਲ ਤੇ ਆਉਨੇ ਆ। ਸਵਿਫਟ ਦੋ ਹਜ਼ਾਰ ਸੱਤ ਮਾਡਲ, ਬਾਰ੍ਹਵੇਂ ਮਹੀਨੇ ਦੀ ਦੋਸਤੋ, ਸੈਕਿੰਡ ਓਨਰ ਕਾਰ ਹੈ, ਇੰਜਨ ਗੇਅਰ ਦੀ ਫੁੱਲ ਸੋਹਣੀ, ਪੰਜ ਸਾਲ ਦੀ ਪਾਸਿੰਗ, ਇੱਕ ਸਾਲ ਦਾ ਬੀਮਾ ਮਿਲੂਗਾ ਜੀ।
ਹਾਂਜੀ। ਹੂੰ
ਲਾਈਟ ਟਾਇਰ ਲੱਗੇ ਹੋਏ ਨੇ, ਸੀਟ ਕਵਰ ਮੈਟਿੰਗ ਨਵੀਂ ਹੈ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ।
ਜੀ। ਇੱਕ ਲੱਖ ਪਚਾਸੀ ਹਜ਼ਾਰ ਦੀ।
ਪੰਜਾਬ ਨੰਬਰ ਆ, ਡੀਜ਼ਲ ਦੀ ਸਵਿਫਟ V D I।
ਲਓ ਜੀ ਵੀਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਗੱਡੀ ਆਈ ਟੈਨ ਖੜੀ ਹੈ ਜੀ ਇਧਰ।
ਆਈ ਟੈਨ ਆ ਗਈ ਜੀ, ਦੋ ਹਜ਼ਾਰ ਹੈਗੀ ਆ, ਇਹ ਗਿਆਰਾਂ ਮਾਡਲ ਹੈ ਜੀ, Punjab number, second owner, full ਬੀਮਾ, ਠੀਕ ਹੈ ਜੀ ਸੈਂਟਰ ਲੌਕਿੰਗ, ਕੋਈ ਕੰਮ ਖਰਚਾ ਨਹੀਂ।
ਹੂੰ ਜੀ।
ਪੰਜਾਬ ਨੰਬਰ ਦੀਆਂ ਕਾਰਾਂ ਨੇਗੀਆਂ, ਵਧੀਆ ਗੱਡੀਆਂ ਨੇ।
ਹੂੰ
ਇਹਦਾ ਰੇਟ ਆ ਗਿਆ ਜੀ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਿਆ।
ਇੱਕ ਲੱਖ ਪਝੱਤਰ ਦੀ। ਅਗਲੀ ਆ ਗਈ ਜੀ ਆਲਟੋ, ਟਾਇਰਾਂ ਦੇ ਨਿਗਾਹ ਜ਼ਰੂਰ ਮਰਵਾ ਦਿਓ ਜੀ, ਇਹਦੇ ਜਮਾ ਨਵੇਂ, ਤੇ ਗੱਡੀ ਦੂਰੋਂ ਸਾਰੀ ਦਿਖਾ ਦਿਓ ਇਧਰਲੇ ਪਾਸੇ ਆ ਕੇ।
ਆਲਟੋ ਦੋ ਹਜ਼ਾਰ ਗਿਆਰਾਂ ਮਾਡਲ ਜੀ, ਆਲਟੋ ਦੋ ਹਜ਼ਾਰ ਗਿਆਰਾਂ। ਕਾਰ ਦਾ ਖੜਾਵਾ ਦੇਖੋ ਦੋਸਤੋ, ਅਲਾਏ ਟਾਇਰ ਬਿਲਕੁਲ ਨਵੇਂ ਨੇ, ਸੀਟ ਕਵਰ ਮੈਟਿੰਗ ਸੋਹਣੀ ਹੈ, ਚਿੱਟੇ ਰੰਗ ਦੀ ਬਿਲਕੁਲ ਦੁੱਧ ਵਰਗੀ ਕਾਰ ਹੈ। ਬਹੁਤ ਸੋਹਣਾ ਖੜਾਵਾ ਹੈ ਗੱਡੀ ਦੀ, ਬਹੁਤ ਸੋਹਣੀ ਸਟੈਂਡਿੰਗ ਹੈ, ਕੋਈ ਕੰਮ ਖਰਚਾ ਨਹੀਂ। ਗੱਡੀ ਦਾ ਰੇਟ ਆ ਗਿਆ ਜੀ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਿਆ।
ਨੱਬੇ ਵਾਲੀਆਂ ਤੇ ਆਉਣੇ ਆ, ਉਦੋਂ ਪਹਿਲਾਂ ਦਿਖਾਉਣੇ ਆ ਜੀ ਐਂਡੈਵਰ ਜ਼ੀਰੋ ਜ਼ੀਰੋ ਗਿਆਰਾਂ, ਪੰਜਾਬ ਨੰਬਰ। ਹਾਂਜੀ ਸਰ।
ਪਹਿਲਾਂ ਸੌਦੇ ਦਿਖਾਵਾਂਗੇ ਵੱਡੇ ਤੇ ਉਦੋਂ ਬਾਅਦ ਚੱਲਣਗੇ ਪੂਰੇ ਨੱਬੇ।
ਫਿਰ ਤਾਂ
ਇੰਡੈਵਰ ਦੋ ਹਜ਼ਾਰ ਬਾਰਾਂ ਜੀ, ਕਾਪੀ ਤੇਰਾਂ ਦੀ, ਛੋਟੇ ਨੰਬਰ ਦੇ ਵਿੱਚ।
ਜੀ।
ਗੱਡੀ ਵੱਡੀ ਤੇ ਨੰਬਰ ਛੋਟਾ,
ਹੂੰ ਮੁੱਲ ਵੀ ਛੋਟਾ।
ਮੁੱਲ ਵੀ ਛੋਟਾ।
ਜੀ।
ਫੋਰਡ ਇੰਡੈਵਰ ਦੋ ਹਜ਼ਾਰ ਬਾਰਾਂ, ਗੱਡੀ ਦਾ ਖੜਾਵਾ ਚੈੱਕ ਕਰਾ ਦਿਓ ਜੀ। ਮੁੱਲ ਕੀ ਹੈ? ਚਾਰ ਲੱਖ ਰੁਪਿਆ, ਸਿਰਫ ਚਾਰ ਲੱਖ ਰੁਪਿਆ।
ਲੈ ਵੀ ਦੋਸਤੋ, ਜਿਹੜੀ ਅੱਜ ਜਿਹੜੀ ਐਂਡੈਵਰ ਪੰਜਾਹ ਲੱਖ ਦੇ ਕਰੀਬ ਆਉਂਦੀ ਆ, ਇੱਥੇ ਚਾਰ ਲੱਖ ਦੇ ਵਿੱਚ ਮਿਲ ਰਹੀ ਆ। X U V.
X U V ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਪੰਜਾਬ ਨੰਬਰ ਹੈ, ਪੈਂਹਠ ਪੈਂਹਠ ਸਤਾਰਾਂ, ਫੋਰਚੂਨਰ ਵਾਲੇ ਟਾਇਰ ਲੱਗੇ ਹੋਏ ਨੇ ਗੱਡੀ ਨੂੰ ਤੇ ਖੜਾਵਾ ਬਹੁਤ ਸੋਹਣਾ ਜੀ।
ਹੂੰ ਹੂੰ ਜੀ।
ਦੂਜੇ ਨਾਮ ਹੈ, ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ ਜੀ, ਲੱਖ ਤੋਂ ਨੀਚੇ ਹੀ ਹੈ ਤੇ ਗੱਡੀ ਬਹੁਤ ਸੋਹਣੀ ਸਟੈਂਡਿੰਗ ਦੇ ਵਿੱਚ ਹੈ ਜੀ।
ਹੂੰ
ਐਕਸ ਯੂ ਵੀ ਚਿੱਟੇ ਰੰਗ ਦੀ, ਚੌਦਾਂ ਮਾਡਲ, ਡਬਲਯੂ ਅੱਠ, ਤੇ ਗੱਡੀ ਦਾ ਰੇਟ ਹੈ ਸਿਰਫ ਸਾਢੇ ਪੰਜ ਲੱਖ ਰੁਪਈਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ।
ਆ ਗਈ ਜੀ ਉੱਚੀ ਦੁਕਾਨ ਤੇ ਮੀਠਾ ਪਕਵਾਨ, ਹਨਾ ਜੀ?
ਹਾਂਜੀ, ਫੋਰਚੂਨਰ ਦੋ ਹਜ਼ਾਰ ਸਤਾਰਾਂ, ਫਸਟ ਓਨਰ, four by two automatic ਦੇ ਵਿੱਚ, ਬਿਲਕੁਲ ਨਵੀਂ ਬ੍ਰਾਂਡ ਨਿਊ ਗੱਡੀ ਦੇ ਰਹੇ ਹਾਂ ਦੋਸਤੋ, ਤੇਈ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਡੀਲ।
ਹਾਂਜੀ। ਹੂੰ ਜੀ ਬਾਈ, ਵੀਡੀਓ ਸ਼ੇਅਰ ਕਰ ਦਿਓ। ਆਹ ਮੀਂਹ ਦੇਖ ਲਓ ਪੈਂਦਾ, ਇਹ ਤਾਂ ਤੁਹਾਡੀ ਵੀਡੀਓ ਬਣਾ ਰਹੇ ਹਾਂ, ਮਿਹਨਤ ਕਰ ਰਹੇ ਹਾਂ ਬਾਈ, ਮਿਹਨਤ ਦਾ ਮੁੱਲ ਮੋੜ ਦਿਓ।
ਆਜੋ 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 ਆਜੋ। ਡਿਜ਼ਾਇਰ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਡਿਜ਼ਾਇਰ, ਪੰਜਾਬ ਨੰਬਰ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਦੇਤੀ।
ਹਾਂਜੀ ਜੀ, ਗਿਆਰਾਂ ਮਾਡਲ ਬਾਈ ਡਿਜ਼ਾਇਰ, ਚੱਕ ਲਓ ਕਰਾ।
ਬਿਲਕੁਲ ਜੀ। ਆਈ ਟੈਨ ਗ੍ਰੈਂਡ ਮਾਰ ਨਿਗਾ, ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ, ਪਹਿਲੇ ਨਾਮ ਦੀ, ਲਾਏ ਟਾਇਰ ਲੱਗੇ ਹੋਏ। ਇਹਦਾ ਰੇਟ ਹੈਗਾ ਦੋਸਤੋ ਸਾਢੇ ਚਾਰ ਲੱਖ ਰੁਪਿਆ। ਅੱਗੇ ਆ ਜਾਓ, ਹੋਂਡਾ ਸਿਟੀ ਦੋ ਹਜ਼ਾਰ ਹੈਗੀ ਹੈ ਇਹ ਚੌਦਾਂ, ਪੰਜਾਬ ਨੰਬਰ ਦੀ, ਚਾਰ ਲੱਖ ਪੱਚੀ ਹਜ਼ਾਰ ਰੁਪਿਆ।
ਠੀਕ ਹੈ ਜੀ।
ਤੇ ਬਲੈਰੋ, ਬਲੈਰੋ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਟਾਇਰ ਚਾਰੇ ਨਵੇਂ ਨੇ, ਇੰਜਨ ਗੇਅਰ ਦੀ ਵਧੀਆ ਤੇ ਗੱਡੀ ਦਾ ਰੇਟ ਹੈ ਪੰਜ ਲੱਖ ਤੇ ਵੀਹ ਹਜ਼ਾਰ ਰੁਪਿਆ।
ਹੂੰ
ਇੱਕ ਲਾਸਟ ਤੇ ਵਰਨਾ ਖੜੀ ਹੈ, ਵਰਨਾ ਦੋ ਹਜ਼ਾਰ ਆ ਗਈ ਜੀ, ਵਰਨਾ ਦੋ ਹਜ਼ਾਰ ਬਾਰਾਂ ਮਾਡਲ ਹੈ, ਛੋਟੇ ਨੰਬਰ ਦੇ ਵਿੱਚ।
ਹੂੰ
ਅਲਾਏ ਟਾਇਰ ਦੇਖੋ ਦੋਸਤੋ ਕਾਰ ਦੇ ਬਿਲਕੁਲ ਨਵੇਂ ਨੇ, ਸੋਲਾਂ ਇੰਚ, ਤੇ ਗੱਡੀ ਸਾਢੇ ਚਾਰ ਲੱਖ ਰੁਪਿਆ ਡਿਮਾਂਡ ਹੈ ਜੀ, ਪੰਜਾਹ ਹਜ਼ਾਰ ਦਾ ਨੰਬਰ ਹੈ ਤੇ ਪੰਜਾਹ ਹਜ਼ਾਰ ਦੇ ਅਲਾਏ ਟਾਇਰ ਨੇ।
ਬਿਲਕੁਲ ਜੀ। ਵੀਡੀਓ
ਅਲਾਏ ਟਾਇਰ ਵੀ ਦਿਖਾ ਦੇ ਬਾਈ ਇੱਕ ਵਾਰ ਇੱਧਰ ਦੀ ਹੋ ਕੇ। ਗੱਡੀ ਚੰਗੀ ਹੈ, ਇੱਕ ਲੱਖ ਤੇ ਪੰਜ ਹਜ਼ਾਰ ਚੱਲੀ ਹੋਈ, ਪੱਕੇ ਨੰਬਰ ਦੀ, fluidic Verna, double air bag ਦੇ ਵਿੱਚ। ਬਹੁਤ ਸੋਹਣੀਆਂ ਡੀਲਾਂ ਨੇ ਜੀ।
ਹੁਣ ਆ ਗਏ ਜੀ ਨੱਬੇ ਹਜ਼ਾਰ ਵਾਲੀਆਂ ਗੱਡੀਆਂ ਤੇ, ਤਿੰਨ ਖੜੀਆਂ ਨੇ ਲਾਈਨ 'ਚ, ਜਿਹੜੀ ਮਰਜ਼ੀ ਲੈ ਲਓ, ਚਾਹੇ ਪੈਟਰੋਲ ਲੈ ਲਓ, ਚਾਹੇ ਲੈ ਲਓ ਡੀਜ਼ਲ। ਆ ਤਾਂ ਕਹਿੰਦੇ ਹੁੰਦੇ ਨੇ ਵੀ ਐਵਰੇਜ ਦੀ ਵੀ ਰਾਣੀ ਹੋਈ ਹੈ ਨਾ ਜੀ। ਕੀ ਹਿਸਾਬ ਕਿਤਾਬ ਆ ਜੀ ਇਹਦਾ?
ਦੋ ਹਜ਼ਾਰ ਅੱਠ ਮਾਡਲ ਹੈ ਜੀ, ਕਾਪੀ ਨੌਂ ਦੀ ਹੈ ਤੇ ਦੋ ਹਜ਼ਾਰ ਅਠਾਈ ਤੱਕ ਪਾਸਿੰਗ ਹੈ, ਪੱਚੀ ਤੱਕ ਦਾ ਬੀਮਾ ਪਿਆ।
ਹੂੰ ਜੀ ਜੀ
ਗੱਡੀ ਦੇ ਵਿੱਚੋਂ ਸਾਰੀ ਕਾਰ ਚੋਂ ਡੇਢ ਦੋ ਪੀਸ ਪੇਂਟ ਹੈ, ਸਾਰੀ ਓਰੀਜਨਲ ਹੈ।
ਹੂੰ
ਗੱਡੀ ਦਾ ਫਰੰਟ ਸ਼ੀਸ਼ਾ ਵੀ ਹਜੇ ਤੱਕ ਨਾਲ ਦਾ ਹੈ, ਏਸੀ ਹੀਟਰ ਵਰਕਿੰਗ ਹੈ ਜੀ।
ਅੱਛਾ ਜੀ,
ਦੋ ਟਾਇਰ ਨਵੇਂ ਨੇ, ਅਲਾਏ ਟਾਇਰ ਲੱਗੇ ਹੋਏ ਨੇ ਜੀ।
ਠੀਕ ਹੈ ਜੀ।
ਕੋਈ ਐ ਨਹੀਂ ਹੈਗੀ ਵੀ ਇੱਕ ਤਾਂ ਪੰਜਾਹ ਸੱਠ ਹਜ਼ਾਰ ਵਾਲੀਆਂ ਕਾਰਾਂ ਆ ਜਾਂਦੀਆਂ, ਉਹ ਚੀਜ਼ ਨਹੀਂ ਹੈਗੀ।
ਹੂੰ
ਗੱਡੀ ਤੇ ਵੀ ਨਿਗਾਹ ਮਰਵਾ ਦੇ ਦੋਸਤੋ, ਚੰਗੀ ਗੱਡੀ ਹੈਗੀ।
ਜੀ।
ਗੱਡੀ ਦਾ ਰੇਟ ਨੱਬੇ ਹਜ਼ਾਰ ਰੁਪਿਆ ਜੀ ਤੇ ਸਾਰੇ ਪੇਪਰ ਕੰਪਲੀਟ ਨੇਗੇ ਕਾਰ ਦੇ, ਹਨਾ।
ਹੂੰ ਠੀਕ ਹੈ ਜੀ। ਤੇ ਪਾਸਿੰਗ ਪੂਸਿੰਗ ਜੀ?
ਮਾਨਤਾਨ ਮੌਕੇ ਤੇ ਹੈ ਜੀ। ਪਾਸਿੰਗ ਅਠਾਈ ਤੱਕ ਹੈ ਜੀ।
ਅੱਛਾ ਜੀ। ਅੱਗੇ ਆ ਗਈ ਜੀ ਅਸਟੀਲੋ ਜੈਨ।
ਜਿੰਨ ਅਸਟੀਲੋ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ ਔਰ ਪਹਿਲੇ ਨਾਮ ਹੈ, ਚਿੱਟੇ ਰੰਗ ਦੀ ਹੈ।
ਹੂੰ ਜੀ।
ਇੰਜਣ ਗੇਅਰ ਦੀ ਪੂਰੀ ਵਧੀਆ, ਲੱਖ ਦੇ ਕਰੀਬ ਚੱਲੀ ਹੋਈ ਹੈ।
ਹੂੰ।
ਤੇ ਇਹਦਾ ਵੀ ਅਠਾਈ ਤੱਕ ਪਾਸਿੰਗ ਹੈ, ਪੱਚੀ ਤੱਕ ਬੀਮਾ ਪਿਆ ਹੈ।
ਹੂੰ। ਠੀਕ ਹੈ ਜੀ।
ਚਾਰੋਂ ਟਾਇਰ ਵਧੀਆ ਨੇ, ਏਸੀ ਹੀਟਰ ਚੱਲਦਾ, ਇੰਜਣ ਗੇਅਰ ਦੀ ਵਧੀਆ ਜੀ।
ਹੂੰ।
ਕੋਈ ਇਹ ਨਹੀਂ ਹੈ ਵੀ ਬੰਪਰ ਟੁੱਟੇ ਨੇ, ਲਾਈਟਾਂ ਟੁੱਟੀਆਂ ਨੇ, ਕੋਈ ਖਰਾਬ ਹੈ, ਕੋਈ ਸੱਤ ਛੱਡ ਕੇ ਪੇਂਟ ਹੈ, ਇਹੋ ਜਿਹੀ ਨਹੀਂ ਹੈਗੀ, ਚੰਗੀ ਕਾਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮੁੱਲ ਇਹਦਾ ਵੀ ਬਾਈ ਨੱਬੇ ਹਜ਼ਾਰ ਰੁਪਈਆ ਹੀ ਹੈ, ਹਨਾ।
ਨੱਬੇ ਹੀ ਆ ਜੀ।
ਤੇ ਅੱਗੇ ਹਾਂ ਅੱਗੇ ਆ ਗਈ ਜੀ ਆਪਣੇ ਕੋਲੇ ਵੈਗਨਾਰ, ਦੋ ਹਜ਼ਾਰ ਨੌਂ ਮਾਡਲ ਹੈ ਜੀ, ਐਲ ਐਕਸ ਆਈ ਹੈ, ਬਲੈਕ ਕਲਰ ਦੇ ਵਿੱਚ ਚੰਗੀ ਕਾਰ ਹੈ।
ਤਿੰਨ ਜ਼ੀਰੋ ਜ਼ੀਰੋ ਤਿੰਨ ਹੈ ਨਾ ਜੀ। ਅੱਗੇ ਫੇਰ ਆ ਗਈ। ਹੂੰ।
ਦੋ ਟਾਇਰ ਨਵਿਆਂ ਵਰਗੇ ਨੇ ਜੀ, ਦੋ ਟਾਇਰ ਇਹਦੇ ਹਲਕੇ ਨੇ।
ਹੂੰ।
ਤੇ ਇਹਦੇ ਵੀ ਰੇਟ ਦੀ ਗੱਲ ਕਰੀਏ ਨੱਬੇ ਹਜ਼ਾਰ ਰੁਪਈਆ ਇਹਦਾ ਵੀ ਮੁੱਲ ਹੈ।
ਲੈ ਵੀ
ਸਾਰੀਆਂ ਕਾਰਾਂ ਦੇ ਵਾਜਬ ਮੁੱਲ ਰੱਖੇ ਗਏ ਨੇ ਜੀ, ਤਾਂ ਕਿ ਕਸਟਮਰ ਨੂੰ ਨਾ ਜ਼ਿਆਦਾ ਉਹ ਨਾ ਹੋਣਾ ਪਵੇ।
ਜੀ। ਦੋਸਤੋ, ਸਾਰੀਆਂ ਗੱਡੀਆਂ ਪੰਜਾਬ ਨੰਬਰ ਨੇ ਤੇ ਸਾਰੀਆਂ ਹੀ ਪੂਰੀਆਂ ਓਕੇ ਫਸਟ ਕਲਾਸ ਨੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਨਹੀਂ ਲੈਣੀ ਹੁੰਦੀ, ਕਈ ਵਾਰੀ ਤੁਹਾਡੇ ਮਿੱਤਰ ਪਿਆਰੇ ਸਕੇ ਸੰਬੰਧੀ ਨੇ ਲੈਣੀ ਹੁੰਦੀ ਆ, ਬੰਦੇ ਕੋਲੇ ਸੁਨੇਹਾ ਲੱਗ ਜਾਂਦਾ ਹੁੰਦਾ। ਸੋ ਧੰਨਵਾਦ ਜਿਹੜਾ ਕੀਮਤੀ ਸਮਾਂ ਦਿੰਦੇ ਹੋ। ਧੰਨਵਾਦ ਭੁੱਲਰ ਸਾਹਿਬ ਤੁਹਾਡਾ।
ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।